ਸਤਿ ਸ੍ਰੀ ਅਕਾਲ ਅਧਿਆਪਕ ਸਾਥੀਓ। ਸਾਥੀਓ, ਮੈਨੂੰ ਹੁਣੇ-ਹੁਣੇ ਸ਼੍ਰੀ ਅਨੰਦਪੁਰ ਸਾਹਿਬ ਪ੍ਰਸ਼ਾਸਨ ਦੀ ਕਾਲ ਆਈ ਸੀ ਤੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਚਾਰ ਪੰਜ ਈਟੀਟੀ ਵਾਲੇ ਸਾਥੀ ਹੱਥ 'ਚ ਪੈਟਰੋਲ ਦੀਆਂ ਬੋਤਲਾਂ ਫੜ ਟੈਂਕੀ ਉੱਤੇ ਬੈਠ ਗਏ ਨੇ। ਮੈਂ ਉਹਨਾਂ ਸਾਥੀਆਂ ਬਾਰੇ ਬਹੁਤਾ ਕੁਝ ਤਾਂ ਨਹੀਂ ਜਾਣਦਾ, ਪਰ ਹਾਂ, ਉਹਨਾਂ ਨੂੰ ਧਰਨੇ ਤੇ ਮੈਂ ਜ਼ਰੂਰ ਦੇਖਿਆ ਹੈ। ਤਾਂ ਮੈਂ ਉਹਨਾਂ ਸਾਥੀਆਂ ਨੂੰ ਅਪੀਲ ਕਰੂੰਗਾ ਕਿ ਸਾਥੀਓ, ਤੁਸੀਂ ਕੋਈ ਅਜਿਹਾ ਕਦਮ ਨਾ ਚੱਕਿਆ ਜੇ ਜਿਹਦੇ ਵਿੱਚ ਤੁਹਾਡਾ ਜਾਨੀ ਮਾਲੀ ਨੁਕਸਾਨ ਹੋਵੇ, ਕਿਉਂਕਿ ਮੈਨੂੰ ਪਤਾ ਹੈ ਕਿ ਜਦ ਕੋਈ ਹੱਥ 'ਚ ਪੈਟਰੋਲ ਦੀਆਂ ਬੋਤਲਾਂ ਫੜ ਟੈਂਕੀ ਤੇ ਚੜ੍ਹਦਾ ਤੇ ਉਹਦੀ ਮਨੋਦਸ਼ਾ ਕੀ ਹੁੰਦੀ ਹੈ। ਸੋ ਉਹ ਕੁਝ ਵੀ ਜਿਹੜਾ ਕਰ ਗੁਜ਼ਰਨ ਲਈ ਦੀ ਹਾਲਤ ਵਿੱਚ ਜਦੋਂ ਪਹੁੰਚ ਜਾਂਦਾ, ਤਾਂ ਫੇਰ ਵੀ ਉਹ ਜਿਹੜਾ ਉਹ ਪਾਣੀ ਦੀ, ਦੀ ਟੈਂਕੀ ਤੇ ਪੈਟਰੋਲ ਦੀਆਂ ਬੋਤਲਾਂ ਫੜੀ ਉਹਨੂੰ ਬੈਠਣਾ ਪੈਂਦਾ, ਧਰਨਾ ਮੁਜ਼ਾਹਰਾ ਕਰਨਾ ਪੈਂਦਾ। ਕਿਉਂਕਿ ਮੈਂ ਵੀ ਪਹਿਲਾਂ ਇਹੋ ਜਿਹੇ ਧਰਨੇ ਮੁਜ਼ਾਹਰੇ ਟੈਂਕੀਆਂ ਤੇ ਚੜ੍ਹ ਕੇ ਕਰਦਾ ਰਿਹਾ। ਮੇਰੇ ਸਾਥੀ ਜਿਹੜੇ ਹੋਰ ਵੀ ਸੀ, ਉਹ ਵੀ ਮੇਰੇ ਨਾਲ ਜਿਹੜੇ ਨੇ, ਉਹ ਇਹੋ ਜਿਹੇ ਮੁਜ਼ਾਹਰੇ ਕਰਦੇ ਰਹੇ ਨੇ। ਸੋ ਮੈਨੂੰ ਪਤਾ ਜਾਂ ਉਹਨਾਂ ਸਾਥੀਆਂ ਨੂੰ ਪਤਾ ਜਿਹੜੇ ਇਹੋ ਜਿਹੇ ਧਰਨੇ ਮੁਜ਼ਾਹਰੇ ਹੱਥ 'ਚ ਪੈਟਰੋਲ ਦੀਆਂ ਬੋਤਲਾਂ ਫੜੀ ਕਰਦੇ ਰਹੇ ਨੇ। ਔਰ ਮਨੋਦਸ਼ਾ ਮੈਂ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਕਿ ਇੰਨੀ ਕੁ ਭਿਆਨਕ ਰੂਪ ਲੈ ਲੈਂਦੀ ਹੈ ਕਿ ਬੰਦਾ ਕੁਝ ਵੀ ਜਿਹੜਾ ਕਰ ਗੁਜ਼ਰਨ ਨੂੰ ਜਿਹੜਾ ਤਿਆਰ ਹੋ ਜਾਂਦਾ। ਸੋ ਮੈਂ ਪ੍ਰਸ਼ਾਸਨ ਨੂੰ ਜਿਹੜਾ ਉਹ ਅਪੀਲ ਕਰਨਾ ਚਾਹੂੰਗਾ ਕਿ ਇਹਨਾਂ ਤੇ ਕੋਈ ਅਜਿਹੀ ਸਖਤਾਈ ਕਰਨ ਦੀ ਕੋਸ਼ਿਸ਼ ਨਾ ਕਰਿਆ ਜੇ ਜਿਹਦੇ ਕਰਕੇ ਇਹਨਾਂ ਨੂੰ ਕੋਈ ਅਜਿਹਾ ਜਿਹੜਾ ਸਟੈਪ ਚੱਕਣਾ ਪਵੇ ਕਿ ਇਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ। ਵੈਸੇ ਤਾਂ ਕੋਰਟ ਦਾ ਫੈਸਲਾ ਜਿਹੜਾ ਉਹ ਸਾਡੇ ਹੱਕ 'ਚ ਆ ਚੁੱਕਿਆ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰੂੰਗਾ ਕਿ ਮਾਨਯੋਗ ਹਾਈ ਕੋਰਟ ਦੇ ਜੋ ਹੁਕਮ ਆਏ ਨੇ, ਜਿਹਦੇ ਵਿੱਚ ਛੱਬੀ ਚੁਰਾਨਵੇਂ ਓਪਨ ਪਹਿਲਾਂ ਭਰਨ ਦੀ ਗੱਲ ਕਹੀ ਗਈ ਹੈ, ਤਾਂ ਉਹਨੂੰ ਇਨ ਬਿਨ ਉਹਦੀ ਪਾਲਣਾ ਕਰਕੇ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਤਾਂ ਜੋ ਇਹ ਵੀ ਸਾਥੀ ਜਿਹੜਾ ਆਪਣਾ ਜਿਹੜਾ ਮੋਰਚਾ ਜਿਹੜਾ ਇਸੇ ਸੰਬੰਧ ਵਿੱਚ ਹੀ ਲਾਇਆ ਗਿਆ, ਇਹਨੂੰ ਸਮਾਪਤ ਕਰ ਸਕਣ। ਵੈਸੇ ਤਾਂ ਸਾਡਾ ਮੋਰਚਾ ਡੀਪੀਆਈ ਚੰਡੀਗੜ੍ਹ, ਸੋਰੀ, ਮੋਹਾਲੀ ਦੇ ਦਫ਼ਤਰ ਬਾਹਰ ਜਿਹੜਾ ਲੱਗਿਆ ਹੋਇਆ ਸੀ, ਤਾਂ ਮੈਨੂੰ ਕੁਝ ਘਰੇਲੂ ਕੰਮ ਕਾਰਨ ਕਰਕੇ ਪਰਸੋਂ ਹੀ ਮੈਂ ਮੋਹਾਲੀ ਤੋਂ ਜਿਹੜਾ ਵਾਪਸ ਘਰ ਪਰਤਿਆ ਹਾਂ। ਤੇ ਇਹਨਾਂ ਸਾਥੀਆਂ ਨੇ ਜਦੋਂ ਲੱਗਿਆ ਕਿ ਸਾਡਾ ਜਿਹੜਾ ਮਸਲਾ ਹੱਲ ਨਹੀਂ ਹੁੰਦਾ, ਤਾਂ ਇਹਨਾਂ ਨੇ ਰਾਤੋਂ ਰਾਤ ਜਿਹੜਾ ਮੋਰਚਾ ਉਹ ਗੰਭੀਰਪੁਰ ਸ਼ਿਫਟ ਕੀਤਾ। ਤਾਂ ਇਹਨਾਂ ਵਿੱਚੋਂ ਹੀ ਕੁਝ ਸਾਥੀ ਭਾਵੁਕ ਹੋ ਕੇ ਟੈਂਕੀ ਤੇ ਚੜ੍ਹ ਗਏ। ਸੋ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੂੰਗਾ ਕਿ ਇਹ ਮਸਲੇ ਵੱਲ ਜਿਹੜਾ ਉਹ ਗੌਰ ਕੀਤੀ ਜਾਵੇ, ਤਾਂ ਜੋ ਇਹ ਸਾਥੀ ਕੋਈ ਵੀ ਅਜਿਹਾ ਗਲਤ ਸਟੈਪ ਨਾ ਚੱਕ ਸਕਣ।
ਅੰਤ ਵਿੱਚ ਮੈਂ ਸਰਕਾਰ ਨੂੰ ਇਹ ਤਾਕੀਦ ਕਰਨਾ ਚਾਹੂੰਗਾ ਕਿ ਜੇਕਰ ਹਾਈ ਕੋਰਟ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਹੁੰਦੀ ਤਾਂ ਅੱਜ ਇਹ ਸਾਥੀ ਟੈਂਕੀਆਂ ਤੇ ਨਾ ਚੜੇ ਹੁੰਦੇ। ਸੋ ਸਰਕਾਰ ਨੂੰ ਇੱਕ ਵਾਰ ਫਿਰ ਤੋਂ ਮੈਂ ਤਾਕੀਦ ਕਰਨਾ ਚਾਹੂੰਗਾ ਕਿ ਇਹਨਾਂ ਦਾ ਜਿਹੜਾ ਮਸਲਾ ਜਿਹੜਾ ਉਹ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਛੱਬੀ ਚੁਰਾਨਵੇਂ ਜੋ ਮਾਨਯੋਗ ਹਾਈ ਕੋਰਟ ਦੇ ਹੁਕਮ ਆਏ ਨੇ, ਸੋ ਉਹਨੂੰ ਇਨ ਬਿਨ ਪਾਲਣਾ ਕਰਕੇ ਛੱਬੀ ਚੁਰਾਨਵੇਂ ਓਪਨ ਜਿਹੜਾ ਉਹ ਸਭ ਤੋਂ ਪਹਿਲਾਂ ਭਰਿਆ ਜਾਵੇ, ਤਾਂ ਕੈਟਾਗਰੀਆਂ ਜਿਹੜੀਆਂ ਉਹ ਉਸ ਤੋਂ ਬਾਅਦ ਹੀ ਸ਼ੁਰੂ ਕੀਤੀਆਂ ਜਾਣ, ਕਿਉਂਕਿ ਕੋਰਟ ਦੇ ਹੁਕਮ ਜਿਹੜੇ ਨੇ ਉਹਨਾਂ ਵਿੱਚ ਵੀ ਇਹੀ ਕੁਝ ਲਿਖਿਆ ਹੋਇਆ ਹੈ। ਸੋ ਸਰਕਾਰ ਨੂੰ ਇਹਦੀ ਇਨ ਬਿਨ ਪਾਲਣਾ ਕਰਕੇ ਜਲਦੀ ਤੋਂ ਜਲਦੀ ਮਸਲਾ ਹੱਲ ਕਰਨਾ ਚਾਹੀਦਾ। ਸੋ ਜੇਕਰ ਸਰਕਾਰ ਅਜਿਹਾ ਨਹੀਂ ਕਰਦੀ ਤਾਂ ਜਥੇਬੰਦੀ ਵੱਲੋਂ ਵੀ ਜਿਹੜਾ ਤਿੱਖੇ ਰੂਪ ਦੇ ਵਿੱਚ ਜਿਹੜਾ ਸਰਕਾਰ ਦਾ ਵਿਰੋਧ ਕੀਤਾ ਜਾਊਗਾ, ਕਿਉਂਕਿ ਇਹ ਉਹੀ ਸਰਕਾਰ ਹੈ ਜਿਹੜੀ ਹਾਈ ਕੋਰਟ ਦੇ ਹੁਕਮਾਂ ਨੂੰ ਜਿਹੜਾ ਉਹ ਟਿੱਚ ਸਮਝ ਰਹੀ ਹੈ। ਸਿੱਟੇ ਵਜੋਂ ਜਿਹੜਾ ਇਹ ਅੱਜ ਸਾਥੀ ਜਿਹੜੇ ਨੇ ਭਾਵੁਕ ਹੋ ਕੇ ਟੈਂਕੀ ਤੇ ਚੜੇ ਨੇ। ਸੋ ਸਰਕਾਰ ਨੂੰ ਨਾਲ ਦੀ ਨਾਲ ਚੇਤਾਵਨੀ ਵੀ ਦਿੰਦੇ ਆ ਕਿ ਜਲਦ ਤੋਂ ਜਲਦ ਜਿਹੜਾ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਜਿਹੜਾ ਉਹਦੀ ਇਨ ਬਿਨ ਪਾਲਣਾ ਕਰਕੇ ਤਾਂ ਹੁਕਮ ਜਿਹੜੇ ਲਾਗੂ ਕੀਤੇ ਜਾਣ। ਛੱਬੀ ਚੁਰਾਨਵੇਂ ਓਪਨ ਜਿਹੜਾ ਇਹ ਜਲਦ ਤੋਂ ਜਲਦ ਪਹਿਲ ਦੇ ਆਧਾਰ ਤੇ ਭਰਿਆ ਜਾਵੇ।